ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫੇਰ ਨਵੇਂ ਵਲੌਗ ਦੇ ਵਿੱਚ। ਤੇ ਬਾਈ ਨਾਸਰ ਢਿੱਲੋਂ ਹੋਣਾਂ ਨਾਲ ਅੱਜ ਸਾਡਾ ਆਖਰੀ ਦਿਨ ਹੈ ਤੇ ਫਿਰ ਇਹਦੇ ਬਾਅਦ ਲਾਹੌਰ ਮਿਲਾਂਗੇ, ਤਾਂ ਦੁਬਾਰੇ ਮਿਲਾਂਗੇ, ਪਰ ਫਿਰ ਅਸੀਂ ਅੱਜ ਇੱਕ ਵਾਰੀ ਆਪਣਾ ਸਫ਼ਰ ਲਾਹੌਰ ਵੱਲ ਨੂੰ ਸ਼ੁਰੂ ਕਰ ਰਹੇ ਹਾਂ, ਕਿਉਂਕਿ ਅਬੀਰਾ ਖਾਨ ਬਹੁਤ ਛਿੱਤਰ ਲਾ ਰਹੀ ਹੈ ਭਿਉਂ ਭਿਉਂ, ਵੀ ਸਾਰੇ ਬੇਇੱਜ਼ਤੀ ਕਰਾਤੀ ਵੀ ਸਾਡੇ ਡੂਮ ਨੇ ਮਖਿਆਲਾਂ ਵਾਂਗੂ ਮਗਰ ਪਾਤਾ ਵੀ ਸਾਨੂੰ ਮਿਲਣ ਨਹੀਂ ਆ ਰਹੇ, ਮੈਨੂੰ ਮਿਲਣ ਨਹੀਂ ਆ ਰਹੇ। ਫਿਰ ਢਿੱਲੋਂ ਸਾਹਿਬ ਕਹਿੰਦੇ ਪਹਿਲਾਂ ਉਹਦੇ ਕੋਲੇ ਜਾਇਓ, ਆਪਾਂ ਤਾਂ ਬਾਅਦ ਚੋਂ ਮਿਲ ਲਾਂਗੇ।
ਉਹ ਕਰਦੀ ਵੈਸੇ ਪ੍ਰੈਂਕ ਸੀ।
ਕਰਦੀ।
ਹੁਣ ਉਹਨੇ ਕਮੈਂਟਾਂ 'ਚ ਗਾਲਾਂ ਉਹਨੂੰ ਜ਼ਰੂਰ ਕੱਢਿਓ ਕਿ ਉਹਨੇ ਪ੍ਰੈਂਕ ਕਰਕੇ ਨਾ ਤੇ
ਉਹਨੇ ਪ੍ਰੈਂਕ ਕਰਕੇ ਜਿਹੜਾ ਸਾਡੇ ਪਿੱਛੇ ਸਾਰੇ ਪਾਏ ਆ ਨਾ, ਉਹਦੀਆਂ ਗਾਲਾਂ ਜ਼ਰੂਰ ਕੱਢ ਦਿਓ, ਠੀਕ ਹੈ। ਤੇ ਅੱਜ ਅਸੀਂ ਸਫ਼ਰ ਸ਼ੁਰੂ ਕਰ ਰਹੇ ਹਾਂ ਹੁਣ ਜੰਡਿਆਲਾ ਸ਼ੇਰ ਖਾਨ ਨੂੰ, ਵਾਰਿਸ ਸ਼ਾਹ ਹੁੰਦੇ ਹੋਏ ਫਿਰ ਲਾਹੌਰ ਪਹੁੰਚਾਂਗੇ ਅਸੀਂ। ਇਹ ਲਾਇਲਪੁਰ ਸ਼ਹਿਰ ਹੈ ਜਿਹੜਾ, ਅਸੀਂ ਅੱਜ ਇਹਨੂੰ ਛੱਡ ਕੇ ਜਾ ਰਹੇ ਹਾਂ ਲਾਇਲਪੁਰ ਨੂੰ। ਤੇ ਜਾਂਦੇ ਜਾਂਦੇ ਅਸੀਂ ਰੁਕੇ ਹਾਂ ਜੁੱਤੀ ਲੈਣ ਦੇ ਲਈ, ਕਿਉਂਕਿ ਮੈਂ ਅੱਜ ਫੇਰ ਕੁੜਤਾ ਚਾਦਰਾ ਲਾਇਆ। ਬਾਈ ਕਹਿੰਦੇ ਵੀ ਬੂਟ ਸੋਹਣੇ ਲੱਗਦੇ ਤੇ ਜੁੱਤੀ ਪਾ, ਕਹਿੰਦੇ ਨਾਲ ਪੰਜਾਬੀ ਜੁੱਤੀ ਲੈ ਕੇ ਫਿਰ ਅਸੀਂ ਬਾਬੇ ਵਾਰਿਸ ਸ਼ਾਹ ਜੀ ਦੇ ਵੱਲ ਵਧਾਂਗੇ। ਇਹ ਲਾਇਲਪੁਰ ਉਹੀ ਹੈ ਜਿੱਥੇ ਜੱਗੇ ਨੇ ਕਦੇ ਡਾਕਾ ਮਾਰਿਆ ਸੀ, ਜੱਗੇ ਮਾਰਿਆ ਲਾਇਲਪੁਰ ਡਾਕਾ। ਤੇ ਗੁਰਦਾਸ ਮਾਨ ਸਾਹਿਬ ਜੀ ਦਾ ਗਾਇਆ ਹੋਇਆ ਹੈਗਾ, ਜੌੜੇ ਪੁਲਾਂ ਤੇ ਲੜਾਈਆਂ ਹੋਈਆਂ। ਬੜਾ ਤੁਹਾਨੂੰ ਪਿਛਲੇ ਵਲੌਗ 'ਚ ਘੁਮਾਇਆ ਸੀਗਾ ਲਾਇਲਪੁਰ ਸਾਰਾ ਕਿ ਲਾਇਲਪੁਰ ਦਾ ਆਲਾ ਦੁਆਲਾ ਕਿਹੋ ਜਿਹਾ ਹੈਗਾ। ਤੇ ਬੜਾ ਜੀ ਲੱਗਿਆ ਇੱਥੇ ਇਹ ਸ਼ਹਿਰ 'ਚ ਆ ਕੇ। ਜਦੋਂ ਤੁਸੀਂ ਕਦੇ ਆਏ, ਤੁਹਾਡਾ ਗੇੜਾ ਵੱਜਿਆ ਪਾਕਿਸਤਾਨ, ਤਾਂ ਤੁਸੀਂ ਇਹ ਸ਼ਹਿਰ ਜ਼ਰੂਰ ਦੇਖ ਕੇ ਜਾਇਓ। ਤੇ ਜਿਹੜੇ ਜੁੱਤੀ ਦੇ ਪੈਸੇ ਦੇਣੇ, ਉਹ ਨਾਸਰ ਬਾਈ ਨੇ ਦੇਣੇ ਆ। ਇਹ ਕਹਿੰਦੇ ਵੀ ਮੈਂ ਗਿਫਟ ਕਰਨੀ ਹੈ।
ਇਹ ਨਹੀਂ ਹੋਣਾ, ਇਹ ਨਹੀਂ ਹੋਣਾ, ਇਹ ਨਹੀਂ ਹੋਣਾ।
ਇਹ ਚੋਂ ਚੱਕ ਕੇ ਦੇ ਦਿਓ ਕਹਿੰਦੇ। ਹੋਰ ਚਾਚਾ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ? ਖੈਰ? ਅੱਛਾ, ਹੋਰ? ਤੇ ਚਾਚੇ ਦੇ ਆਏ ਆ ਜੁੱਤੀਆਂ ਲੈਣ ਯਾਰ, ਤੇ ਮੈਂ ਕਿਹਾ ਵੀ ਜੁੱਤੀ ਲੈ ਲਈਏ ਪੰਜਾਬੀ, ਸੋਹਣਾ ਲੱਗਦਾ। ਵੈਸੇ ਤਾਂ ਲਾਹੌਰ ਤੋਂ, ਕਸੂਰ ਤੋਂ ਅਸੀਂ ਜੁੱਤੀਆਂ ਆਲਰੇਡੀ ਲਈ ਬੈਠੇ ਆਂ, ਅੱਜ ਸਿਰਫ ਪਾਉਣ ਲਈ ਲੈਣੀ ਹੈ। ਤੇ ਕਿਉਂਕਿ ਆਹ ਦੇਖਿਓ, ਆਹ ਸੋਹਣੇ ਹੀ ਲੱਗਦੇ ਆ, ਆਹ ਪਾਏ ਹੋਏ ਆ।
ਨਹੀਂ।
ਅੱਛਾ, ਹੁਣ ਜੀ ਇਹੀ ਜੁੱਤੀ ਵਧੀਆ ਹੈ? ਹਾਂਜੀ। ਇਹਨਾਂ ਨੇ ਜੀ ਇੱਕੋ ਹੀ ਜੁੱਤੀ ਦਿਖਾਈ ਹੈ ਸਾਨੂੰ, ਇੱਕੋ ਹੀ ਬੈਸਟ ਹੈ ਕਹਿੰਦੇ। ਤੇ ਆਹ ਜੁੱਤੀ ਹੁੰਦੀ ਹੈ, ਤਿੱਲੇ ਵਾਲੀ ਜੁੱਤੀ ਹੈ, ਇਹਨੂੰ ਤਿੱਲੇ ਵਾਲੀ ਜੁੱਤੀ ਇਹਨੂੰ ਕਹਿੰਦੇ ਆ। ਰੇਟ ਤਾਂ ਨਹੀਂ ਹੁਣ ਤੁਹਾਨੂੰ ਦੱਸਣਾ, ਰੇਟ ਤਾਂ ਕੰਨ 'ਚ ਹੀ ਹੋਊਗਾ।
ਨਹੀਂ ਯਾਰ, ਰਹਿਣ ਦੇ। ਨਹੀਂ ਯਾਰ।
ਇਹ ਜੁੱਤੀਆਂ ਦੋ ਲੈ ਲਈਆਂ ਜੀ ਆਪਾਂ। ਦੇਖੋ, ਪੰਜਾਬੀ ਜੁੱਤੀ ਵੈਸੇ ਇੱਕ ਲੈਣ ਆਏ ਸੀਗੇ, ਐ ਸੀ ਵੀ ਕੁੜਤੇ ਚਾਦਰੇ ਨਾਲ ਪਾਉਣ ਨੂੰ।
ਖੁੱਲ੍ਹੀ ਆ ਸਾਈਜ਼।
ਆਹ ਇਹ ਜੀ ਜੁੱਤੀਆਂ ਯਾਰ ਆਪਣੇ ਨਹੀਂ ਲੱਭਦੀਆਂ। ਤੇ ਜਿਹੜੀ ਆਹ ਜੁੱਤੀ ਹੈ ਨਾ ਫੈਸਲਾਬਾਦ ਲਾਇਲਪੁਰ ਦੀ, ਕਮਾਲ ਦੀ ਹੈ। ਦੇਖੋ ਡਿਜ਼ਾਈਨ ਦੇਖੋ ਕਿੱਡਾ ਸੋਹਣਾ ਬਣਿਆ ਹੈਗਾ। ਤੇ ਇਹ ਦੋਨੇ ਲੈ ਕੇ ਚੱਲੇ ਆ। ਹਜੇ ਜੇ ਕਿਸੇ ਨੇ ਹੋਰ ਲੈਣੀ ਹੈ ਤਾਂ ਵੀ ਦੱਸ ਦਿਓ, ਲਿਆ ਦਾਂਗੇ। ਜਿਹੜੇ ਨਾ ਪੰਜਾਬੀ ਲਹਿਰ ਟੀਵੀ ਵਾਲੇ ਆ ਤੇ ਫੈਸਲਾਬਾਦ ਤੋਂ ਚੀਜ਼ਾਂ ਬਹੁਤ ਸੋਹਣੀਆਂ ਭੇਜਦੇ ਆ। ਤੇ
ਆਪਣਾ ਈ-ਕਾਮਰਸ ਸਟੋਰ ਆ ਯੂਟਿਊਬ ਤੇ, ਉੱਥੋਂ ਤੁਸੀਂ ਪਰਚੇਜ਼ ਕਰ ਸਕਦੇ ਹੋ।
ਤੁਹਾਡੇ ਯੂਟਿਊਬ ਚੈਨਲ ਤੇ ਆ ਸਟੋਰ?
ਹਾਂ, ਯੂਟਿਊਬ ਚੈਨਲ ਤੇ ਸਟੋਰ ਹੈ, ਉੱਥੋਂ ਲੈ ਸਕਦੇ।
ਠੀਕ ਆ। ਤੇ ਹਾਸੇ ਠੱਠੇ ਮਜ਼ਾਕ ਕਰਦੇ ਰਹਿੰਦੇ ਬਾਈ। ਜੁੱਤੀਆਂ ਲੈ ਲਈਆਂ ਦੋ, ਇੱਕ ਖੁਸ਼ੀ ਨੇ ਵੀ ਲੈਣੀ ਆ ਹੁਣ।
ਪੈਸਾ ਤੇ ਬਹੁਤ ਬਣਦਾ, ਤੁਹਾਡੀ ਮੁਹੱਬਤ ਆ, ਤੁਹਾਡਾ ਪਿਆਰ ਆ ਯਾਰ, ਤੁਹਾਡੀ ਮੁਹੱਬਤ ਆ।
ਬਸ, ਮੁਹੱਬਤ ਇਹੀ ਹੈ, ਮੁਹੱਬਤ ਨਾਲ ਲੈ ਲੈਣੇ ਚਾਹੀਦੇ ਆ।
ਮੈਂ ਚਾਚਾ ਇੰਨੀ ਜ਼ਿੱਦ ਕੀਤੀ ਆ, ਨਹੀਂ ਨਾ ਹਟਣ ਡਏ।
ਮੈਂ ਇਹਨਾਂ ਦੇ ਨਾਲ ਲਹਿੰਦੇ ਪੰਜਾਬ ਵਾਲਿਆਂ ਦੀ ਇੱਕ ਗੱਲ ਮਾੜੀ ਹੈ, ਮੈਂ ਗਾਹਾਂ ਤੋਂ ਇਹਨਾਂ ਕੋਲੇ ਆਉਣੀ ਨਹੀਂ, ਪੈਸੇ ਹੀ ਲੈਂਦੇ ਜਿੱਥੇ ਵਗ ਜਾਓ।
ਗੱਲ ਹੋ ਸਕਦੀ ਯਾਰ।
ਨਹੀਂ, ਪੈਸੇ ਲਿਆ ਕਰੋ ਤੁਸੀਂ।
ਯਕੀਨ ਕਰੋ, ਤੁਸੀਂ ਮੁਹੱਬਤ ਕਰੋਗੇ, ਪਤਾ ਲੱਗੇਗਾ ਕਿ ਬਹੁਤ ਆ।
ਆ ਲਓ, ਆ ਹੋਰ ਲੈ ਲਓ। ਉਹ ਲੈ ਲਓ, ਉਹ ਲਓ, ਇਹ ਮੇਰੇ ਪਿਆਰ ਹੈ। ਉਹ ਨਹੀਂ, ਉਹ ਫੜ ਚਾਚਾ, ਉਹ ਫੜ, ਉਹ ਫੜ ਚਾਚਾ, ਕੁਛ ਨਹੀਂ ਹੁੰਦਾ, ਫੜ ਲੈ, ਫੜ ਲੈ।
ਯਾਰ, ਇਸ ਤਰ੍ਹਾਂ ਨਹੀਂ।
ਫੜ ਲਾ ਚਾਚਾ, ਫੜ ਲਾ, ਆਪਣੇ ਪਰਾਹੁਣੇ ਆ, ਇਹ ਜ਼ਿੱਦੀ ਪਰਾਹੁਣਾ ਵਾ। ਆਪਾਂ ਫੇਰ ਕਿਸੇ ਪਰਾਹੁਣੇ ਨਾਲ ਕਾਵੜ ਕੱਢ ਲਾਂਗੇ।
ਅੜਬ ਪਰਾਹੁਣਾ ਇਹ।
ਇਹ ਅੜਬ ਪਰਾਹੁਣਾ।
ਯਾਰ ਵੈਸੇ ਆਪਣਾ ਨਾ ਕੋਈ ਖਾਧਾ ਨਾ ਪੀਤਾ।
ਨਾ, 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 ਤੁਹਾਡਾ ਪਿਆਰ ਸਤਿਕਾਰ, thank you so ਮੱਚ, ਮਿਹਰਬਾਨੀ ਤੁਹਾਡੀ, ਸ਼ੁਕਰੀਆ। ਹੈਂ, ਚੰਗਾ ਚਾਚਾ ਜੀ ਫਿਰ।
ਰੱਬ ਰਾਖਾ ਜੀ।
ਜੁੱਤੀ ਜਿਹੜੀ ਤੁਹਾਡੇ ਕਨੀ ਪੈਂਡਿੰਗ ਆ, ਉਹ ਭੇਜ ਦਿਓ ਲਾਹੌਰ।
ਠੀਕ ਹੈ ਜਨਾਬ।
ਠੀਕ ਹੈ, ਮੈਨੂੰ ਚਾਹੀਦੀ ਆ ਉਹ।
ਪਹੁੰਚ ਜਾਏਗੀ, ਪਹੁੰਚ।
ਇੱਕ ਜੁੱਤੀ ਇਹਨਾਂ ਨੇ ਸਾਈਜ਼ ਛੋਟਾ ਸੀਗਾ, ਵੱਡਾ ਕਹਿੰਦੇ ਬਣਾ ਕੇ ਭੇਜ ਦਿਆਂਗੇ।
ਵੱਡਾ ਸਾਈਜ਼।
ਫਿਰ ਮਿਲਾਂਗੇ ਕਦੇ ਲਾਇਲਪੁਰ ਆਏ।
ਅੱਲਾ ਖੈਰ।
ਲਾਇਲਪੁਰ ਬੜਾ ਸੋਹਣਾ ਲੱਗਿਆ ਤੁਹਾਡਾ। ਆਏ, ਚੰਗਾ। ਘੁੱਟ ਕੇ ਜੱਫੀ ਪਿਆਰ ਦੀ। ਚਲੋ ਜੀ ਨਾਸਰ ਸਾਹਿਬ, ਤੇ ਹੁਣ ਅਸੀਂ ਜਾਣਾ ਜੀ ਇੱਥੋਂ ਸਿੱਧਾ ਰੁਕਾਂਗੇ, ਰਸਤੇ 'ਚ ਜਾਂਦੇ ਜਾਂਦੇ ਵਾਰਿਸ ਸ਼ਾਹ ਦੇ ਜਾਣਾ ਵੈਸੇ ਇੱਥੋਂ ਸਿੱਧਾ, ਤੇ ਉੱਥੋਂ ਸਾਨੂੰ ਕੋਈ ਹੋਰ ਲੈਣ ਆ ਰਿਹਾ ਇੱਕ ਸੱਜਣ, ਉਹਨਾਂ ਨਾਲ ਅੱਜ ਤੁਹਾਨੂੰ ਮਿਲਾਉਂਦੇ ਹਾਂ ਅਸੀਂ, ਤੇ ਅੱਜ ਉਹਨਾਂ ਦੇ ਪਿੰਡ ਜਾਣਾ ਹੈਗਾ। ਹਾਂਜੀ, ਹੋਰ ਠੀਕ ਠਾਕ?
ਜੁੱਤੀ ਅਸੀਂ ਲੈ ਲਈ ਆ।
ਜੁੱਤੀ ਲੈ ਲਈ ਆ।
ਨਿਕਲਦੇ ਆਂ ਇੱਥੋਂ।
ਚਲੋ ਜੀ।
ਆਹ ਰਿਪਨ ਨੇ ਮੈਨੂੰ ਵੀ ਲੈ ਦਿੱਤੀ ਭਾਈ, ਮੇਰਾ ਵੀ ਦਿਖਾ।
ਇਹ ਬਾਈ ਮੈਂ ਇੱਕ ਮੋਹ ਪਿਆਰ ਦੀ ਜੁੱਤੀ ਮੇਰੇ ਭਰਾ ਨੂੰ ਲੈ ਤੀ। ਹਾਂ। ਤੇ ਬੜੀ ਮੁਹੱਬਤ ਹੈ ਬਾਈ ਨਾਲ, ਸੈਮੀ
ਅਸੀਂ ਹੋ ਗਏ ਜੁੱਤੀ ਵੱਟ ਭਰਾ, ਚਾਦਰ ਵੱਟ ਭਰਾ।
ਕਿਉਂਕਿ ਨਾ ਮੈਂ ਸਾਰਿਆਂ ਨੂੰ ਗਿਫਟ ਲੈ ਕੇ ਆਇਆ ਸੀ ਵੈਸੇ, ਨਾਸਰ ਬਾਈ ਹੋਰਾਂ ਨੂੰ ਜਾਂ ਸਾਰਿਆਂ ਨੂੰ, ਜਦੋਂ ਅਸੀਂ ਉੱਧਰੋਂ ਆਏ ਸੀ। ਤੇ ਸੈਮੀ ਨਾਲ ਇੰਨੀ ਮੁਹੱਬਤ, ਉਦੋਂ ਜਾਣਦੇ ਨਹੀਂ ਸੀ ਨਾ, ਤੇ ਤਾਂ ਕਰਕੇ ਕੁਛ ਲੈ ਕੇ ਨਹੀਂ ਆਏ ਸੀ। ਇਹਨੂੰ ਇੱਥੋਂ ਪਿਆਰ ਦਵਾ।
ਚਲੀਏ ਆਪਾਂ।
ਆ ਤੇਰੀ ਲੋਈ ਦੇਖ ਲੈ, ਦਵਾਈ ਮੈਂ ਹਿੱਕ ਨਾਲ ਲਾ ਕੇ ਰੱਖੀ ਆ, ਲਾਹੁਣੀ ਨਹੀਂ ਇਹ।
ਹਾਂ, ਠੀਕ ਹੈ, ਠੀਕ ਹੈ।
ਚਲੋ ਜੀ, ਫੈਸਲਾਬਾਦ ਤੋਂ ਨਿਕਲ ਚੱਲੇ ਤੇ ਰਸਤੇ 'ਚ ਅਸੀਂ ਜਾਣਾ ਹੈ ਪਿੰਡੀ ਭੱਟੀਆਂ। ਪਿੰਡੀ ਭੱਟੀਆਂ ਦੁੱਲਾ ਭੱਟੀ ਦਾ ਪਿੰਡ, ਤੇ ਫੇਰ ਉਦੂੰ ਬਾਅਦ 'ਚ ਅਸੀਂ ਜਾਣਾ ਹੈ ਜੰਡਿਆਲਾ ਸ਼ੇਰ ਖਾਂ ਤੇ ਫਿਰ ਲਾਹੌਰ। ਪਹਿਲਾਂ M4 ਤੇ ਟਰੈਵਲ ਕਰਾਂਗੇ ਮੋਟਰਵੇ ਤੇ, ਫਿਰ M2 ਤੇ ਚੜ੍ਹਾਂਗੇ। ਲੈ ਵੀ ਤੇਲ ਪਵਾਉਣ ਨੂੰ ਰੁਕੇ ਆਂ। ਬਾਈ, ਕਿੰਨੇ ਦਾ ਪੈ ਗਿਆ?
21,000 ਰੁਪਏ ਦਾ ਜੀ।
ਉਹ ਬਸ ਹੋਰ ਨਾ ਬਾਈ, ਮੇਰੇ ਕੋਲ ਪੈਸੇ ਵੀ ਨਹੀਂ ਹੈਗੇ ਯਾਰ ਏਦੂੰ ਵੱਧ। ਹੈਂ?
ਠੀਕ ਹੋ।
ਉਹ ਨਹੀਂ, ਮੈਂ ਦਿੰਨਾ।
ਉਹ ਨਹੀਂ, ਨਹੀਂ, ਨਹੀਂ।
ਉਹ ਮੈਂ ਦਿੰਨਾ ਬਾਈ, ਕੋਈ ਨਹੀਂ। ਉਹ ਮੈਂ ਦਿੰਨਾ, ਆ ਫੜ। ਚਲੋ ਦੇ ਦਿਓ ਫਿਰ ਤੁਸੀਂ, ਕੋਈ ਨਹੀਂ। ਓ ਯਾਰ, ਨਾਲੇ ਮੇਰੇ ਵਾਲੇ ਫੜਾ ਤੇ।
ਓਏ ਆ ਲੈ ਚੱਲ। ਓ ਨਹੀਂ, ਨਹੀਂ, ਨਹੀਂ। ਨਹੀਂ।
ਉਹ ਫੜਾ ਦਿਓ, ਫੜਾ ਦਿਓ ਬਾਈ, ਮੇਰੇ ਵਾਲੀ ਲੈ ਲੈ ਬਾਈ।
ਠੀਕ ਹੋ ਗਿਆ ਸਰ।
ਹੈਂ? ਫਿਰ ਉਹ ਵੱਧ ਨੇ।
ਵੱਧ ਨੇ?
ਗਿਣ ਲੈ ਚੱਲ।
ਗਿਣ ਕੇ ਦਿਓ ਨਾ।
2, 3, 4, 5,
5.5, 6.5।
ودھ نیں؟
اک ای لے لا نا۔
پورا دے، اک منٹ، اک منٹ۔ چل ٹھیک اے۔
ایہہ لو جی، اسیں پਹੁੰਚ ਗਏ ਜੰਡਿਆਲਾ ਸ਼ੇਰ ਖਾਂ ਪਿੰਡ ਐ ਇਹ ਜੰਡਿਆਲਾ ਸ਼ੇਰ ਖਾਂ, ਸ਼ੇਖੂਪੁਰੇ ਦੇ ਕੋਲ ਪੈਂਦਾ ਹੈਗਾ। ਤੇ ਬਾਬਾ ਵਾਰਿਸ ਸ਼ਾਹ ਜੀ ਦੀ ਜਿਹੜੀ ਯਾਦਗਾਰ ਬਣੀ ਹੋਈ ਐ, ਉਹ ਇੱਥੇ ਬਣੀ ਹੋਈ ਐ। ਅੱਜ ਤੁਹਾਨੂੰ ਰਸਤੇ 'ਚ ਲਾਹੌਰ ਨੂੰ ਜਾਂਦੇ ਜਾਂਦੇ ਇਹ ਦਿਖਾਉਣ ਆਏ ਆ। ਵੈਸੇ ਤੁਹਾਨੂੰ ਹੋਰ ਦੱਸਦਾਂ, ਜਦੋਂ ਗੁਰਦੁਆਰਾ ਸੱਚਾ ਸੌਦਾ ਸਾਹਿਬ ਤੁਸੀਂ ਆਉਣਾ ਹੋਵੇ, ਉਹਦੇ ਬੜਾ ਨੇੜੇ ਪੈਂਦੀ ਐ ਇਹ ਥਾਂ। ਗੁਰਦੁਆਰਾ ਸੱਚਾ ਸੌਦਾ ਸਾਹਿਬ ਜਿੱਦਣ ਤੁਸੀਂ ਆਉਣਾ, ਉਦਣ ਵੀ ਤੁਸੀਂ ਇਹ ਸਾਰੀ ਜਗ੍ਹਾ ਨੂੰ ਵਿਜ਼ਿਟ ਕਰਕੇ ਜਾ ਸਕਦੇ ਹੋ। ਹੁਣ ਅਸੀਂ ਆ ਗਏ ਹਾਂ ਇਹਦੇ ਅੰਦਰਲੇ ਪਾਸੇ, ਜਿਹੜੀ ਇਹ ਜਗ੍ਹਾ ਬਣੀ ਹੋਈ ਐ ਤੇ ਜਿੱਥੇ ਯਾਦਗਾਰ ਬਣੀ ਐ ਮੇਨ, ਉੱਥੇ ਤੁਹਾਨੂੰ ਲੈ ਕੇ ਚੱਲਦੇ ਆਂ। ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਬਾਬਾ ਵਾਰਿਸ ਸ਼ਾਹ ਬਾਰੇ ਦੱਸ ਦਈਏ। ਤੇ ਜਿਹੜਾ ਇਹਨਾਂ ਦਾ ਜਨਮ ਸੀਗਾ 1722 ਚ ਹੋਇਆ, ਤੇ ਵੈਸੇ 1700 ਕਈ 10 ਵੀ ਮੰਨਦੇ ਆ, 20 ਵੀ ਮੰਨਦੇ ਆ, 1710 ਤੋਂ 30 ਦੇ ਵਿੱਚ ਵਿੱਚ ਮੰਨਿਆ ਜਾਂਦਾ ਹੈਗਾ। ਐਗਜ਼ੈਕਟ ਡੇਟ ਪਤਾ ਨਹੀਂ ਹੈਗੀ, ਮਤਲਬ ਕਿਆਸ ਲਾਏ ਜਾਂਦੇ ਆ। ਤੇ 1766 ਚ ਇਹਨਾਂ ਨੇ ਜਿਹੜਾ ਹੀਰ ਸੀ, ਇਹਨਾਂ ਦਾ ਸਭ ਤੋਂ ਮਕਬੂਲ ਕਿੱਸਾ, ਜਿਹਦੇ ਕਰਕੇ ਬਹੁਤ ਪ੍ਰਸਿੱਧ ਹੋਏ ਸੀਗੇ ਇਹ ਹੀਰ ਦੇ ਕਾਰਨ, ਤੇ ਉਹ ਇਹਨਾਂ ਨੇ ਕੰਪਲੀਟ ਕੀਤਾ। ਤੇ 1798 ਚ ਸੀ ਜਿਹੜੇ ਇਹ ਚੜ੍ਹਾਈ ਕਰ ਗਏ ਸੀਗੇ।
ਜਨਾਬ,
ਹਾਂਜੀ, ਸਤਿ ਸ੍ਰੀ ਅਕਾਲ, welcome, welcome. ਕਿਵੇਂ ਹੋ ਨਦੀਮ ਸਾਹਿਬ, ਠੀਕ ਠਾਕ ਹੋ?
ਬਿਲਕੁਲ ਠੀਕ ਠਾਕ, ਤੁਸੀਂ ਸੁਣਾਓ?
ਬੜੇ ਦਿਨਾਂ ਬਾਅਦ ਇਹ ਸਾਡੇ ਕਾਬੂ ਆਏ ਆ ਬੰਦੇ। ਅਸੀਂ ਕਾਬੂ ਆਏ ਆ ਕਿ ਤੁਸੀਂ ਆਏ ਹੋ?
ਮੈਂ ਹੁਣ ਕਹਿਣਾ ਨਹੀਂ ਸੀ, ਚਲੋ ਠੀਕ ਆ, ਆਪੇ ਈ ਆਖ ਤਾ।
ਇਹਨੂੰ ਉਲਟ ਕਰ ਲਓ। ਤੇ ਅੱਜ ਅਸਲ 'ਚ ਨਾ ਇੱਥੇ ਨਾਸਿਰ ਬਾਈ ਸਾਨੂੰ ਛੱਡ ਕੇ ਵੀ ਜਾਣਗੇ ਤੇ ਅੱਗੇ ਜਿਹੜੇ ਸਾਡੇ ਦਿਨ ਹੋਣਗੇ ਉਹ ਨਦੀਮ ਸਾਹਿਬ ਨਾਲ ਰਹਿਣਗੇ। ਤੇ ਰਹਿਣਾ ਆਪਾਂ ਪਿੰਡਾਂ 'ਚ ਈ ਐ। ਹੁਣ ਕਸੂਰ ਜ਼ਿਲ੍ਹੇ ਦੇ ਪਿੰਡ ਦੇਖਣੇ, ਕਸੂਰ ਜ਼ਿਲ੍ਹੇ 'ਚ।
ਬਿਲਕੁਲ, ਬਿਲਕੁਲ।
ਤੇ ਇਹਨਾਂ ਦਾ ਜਿਹੜਾ ਕਸੂਰ ਦੇ ਕੋਲ ਪੈਂਦਾ ਪਿੰਡ। ਤੇ ਬਾਕੀ ਹੁਣ ਇੰਟਰੋਡਿਊਸ ਕਰਾਉਣਾ ਸੀ ਤੁਹਾਨੂੰ, ਵਲੌਗ 'ਚ ਇਹਨਾਂ ਨਾਲ ਕਰਾਤਾ ਇੱਕ ਵਾਰ। ਤੁਸੀਂ ਜਾਏ ਅੰਦਰ।
ਕਸੂਰ, ਛਾਂਗਾ ਮਾਂਗਾ, ਜੋ ਵੀ ਮੇਨ, ਮਤਲਬ
ਮੈਂ ਕਿਹਾ ਜਿੱਥੇ ਜਿੱਥੇ ਦਿਖਾਈ ਜਾਓਗੇ, ਚਾਈ ਜਾਵਾਂਗੇ ਆਪਾਂ। ਠੀਕ ਐ, ਅੰਦਰ ਚੱਲਦੇ ਆਂ ਹੁਣ, ਮਾੜਾ ਜਿਹਾ ਦਰਸ਼ਨ ਕਰੀਏ ਬਾਬਾ ਜੀ ਦੇ।
ਠੀਕ ਹੋ ਗਿਆ, ਠੀਕ ਹੋ ਗਿਆ।
ਤੇ ਇਹ ਅੰਦਰ ਮੇਨ ਜਗ੍ਹਾ ਬਣੀ ਹੋਈ ਐ ਜਿਹੜੀ, ਨਦੀਮ ਬਾਈ ਜੀ, ਇਹੀ ਐ ਅੰਦਰਲੇ ਪਾਸੇ?
ਹਾਂ।
ਬਾਬਾ ਜੀ ਦੀ। ਠੀਕ ਐ, ਠੀਕ ਐ, ਠੀਕ ਐ ਜੀ। ਤੇ ਵੈਸੇ ਜਿਹੜਾ ਸਾਡਾ ਮਨ ਸੀਗਾ, ਜਿਹੜੀ ਇਹਨਾਂ ਨੇ ਹੀਰ ਦੀ ਲਿਖੀ ਸੀ ਜਿੱਥੇ, ਉਹ ਮਲਕਾ ਹਾਂਸ ਚ ਕੰਪਲੀਟ ਤਾਂ ਉੱਥੇ ਕੀਤੀ ਐ ਨਾ ਨਦੀਮ ਸਾਹਿਬ? ਮਲਕਾ ਹਾਂਸ ਚ ਸੀ?
ਮਲਕਾ ਹਾਂਸ।
ਹਾਂਜੀ, ਉਹ ਪਾਕਪਟਨ ਕੋਲੇ ਪੈਂਦਾ ਐ। ਹਾਂ। ਤੇ ਉੱਥੇ ਸਾਨੂੰ ਜਾਣ ਦੀ ਇਜਾਜ਼ਤ ਨਹੀਂ, ਕਿਉਂਕਿ ਵੀਜ਼ਾ ਨਹੀਂ ਸੀਗਾ ਸਾਡੇ ਕੋਲ ਉੱਥੇ ਦਾ, ਉੱਥੇ ਅਸੀਂ ਜਾ ਨਹੀਂ ਸਕਦੇ।
ਚ ਆਉਂਦਾ। ਜਿਸ ਵਜ੍ਹਾ ਤੋਂ ਉਹ ਸੈਪਰੇਟ ਹੋ ਜਾਂਦਾ ਲਾਹੌਰ ਤੇ ਡਿਸਟ੍ਰਿਕਟ ਕਸੂਰ ਤੋਂ।
ਹਾਂਜੀ। ਉਮੀਦ ਕਰਦੇ ਆਂ ਕਿ ਸਰਕਾਰ ਅੱਗੇ ਨੂੰ ਸਾਨੂੰ ਵੱਧ ਵੀਜ਼ਾ ਦੇਊਗੀ ਤੇ ਵੱਧ ਜ਼ਿਲ੍ਹਿਆਂ ਦਾ ਵੀਜ਼ਾ ਦੇਵੇ ਤੇ ਜਾਂ ਯਾਰ ਅਸੀਂ ਜਾ ਸਕੀਏ ਨਾ, ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖਾ ਸਕੀਏ, ਕਿਉਂਕਿ ਬਾਬਾ ਫਰੀਦ ਜੀ ਦਾ ਜਿਹੜੀ ਨਗਰੀ ਸੀ ਪਾਕਪਟਨ, ਤੇ ਉੱਥੇ ਗੁਰਦੁਆਰਾ ਸਾਹਿਬ ਐ ਇੱਕ ਟਿੱਬਾ ਨਾਨਕ, ਤੇ ਗੁਰੂ ਨਾਨਕ ਪਾਤਸ਼ਾਹ ਨਾਲ ਸੰਬੰਧਿਤ, ਤੇ ਉੱਥੇ ਈ ਮਲਕਾ ਹਾਂਸ ਪੈਂਦਾ ਐ, ਜਿੱਥੇ ਬਾਬਾ ਵਾਰਿਸ ਸ਼ਾਹ ਜੀ ਨੇ ਹੀਰ ਕੰਪਲੀਟ ਕੀਤੀ। ਬਹੁਤ ਸਾਰੀਆਂ ਚੀਜ਼ਾਂ ਸਾਡੀਆਂ ਵੀ ਮਿਸ ਹੋਈਆਂ کیونکہ تہاڈے وی سانوں میسج مل رہے سی وی سانوں آہ دکھاؤ، سانوں آہ دکھاؤ، اسیں آہ دیکھنا ہے نا۔ پر ساڈے ਲਈ جا اسیں سکدے آں، ایتھے کیہڑا کوئی بارڈر لگیا ہویا وی نہیں جا سکدے، پر اوہدے چ سمسیا ایہہ ہو جاندی اے، باقی سانوں تاں ویزا مطلب مل گیا، اسیں جے قانون دی النگھنا کر کے جا آواں گے، کل نوں ہوراں لئی دقت پیدا ہوؤ، ہور بندیاں دے ویزے نہیں لگنے مڑ کے، ہے نا۔ تے ایہہ چیزاں ہو جاندیاں۔ جتھے جتھے لمٹ ہے، جتھے جتھے پرمیشن ہے، اوتھے اوتھے وزٹ کر کے آ رہے آں۔ لو جی، آہ ہن اسیں کچھ جیہڑے پھل آ اوہ خریدے آ تے بابا وارث شاہ جی تے چڑھاؤن نوں۔ چلیے جی، خرید لئے؟ ہو گیا، نبڑ گیا کم؟
ہاں۔
چلو، چلو جی، چلو چلیے، اگے نوں ودھو۔ ایہہ تہانوں پتہ ہے، سارے کتے جتھے وی جاندے آ، سجدہ کرنا ہوندا پھلاں دے نال۔ تے ایہہ جیہڑا دربار ہے، اوہدی مین انٹری ہے تے اندرلے پاسے جیہڑی یادگار بنی ہوئی ہے۔ تے جیہڑا ایہہ پنڈ سیگا، ایتھے ہی جنم ہویا سی بابا وارث شاہ جی دا، تے جنڈیالہ شیر خان دے وچ ایتھے ہی پڑھے لکھے، ایتھے ہی بچپن اوہناں دا بیتیا ہیگا۔ ویسے نا اک گرداس مان صاحب دی مووی وی بنی ہوئی ہے وارث شاہ، اوہدے چ بڑا ڈیٹیل چ دکھایا گیا ہیگا پورے، جیہڑے وارث شاہ جی نیں اوہناں دی لائف تے بنی ہوئی ہے، یا ہیر دے مطلب قصے تے، کیویں اوہناں نے سارے ہیر دے قصے دی رچنا کیتی تے اوہ تے فلمایا گیا۔ پنجابی مووی ہے، 2000 مطلب 10-12 چ بنی سی۔ ایہہ ایہدا اندرلا پاسا آ گیا۔ تے بابا وارث شاہ جی دی ہیر بارے تہانوں دس دئیے، 1766 چ ایہناں نے ملکہ ہانس نام دی جگہ تے ہیر کمپلیٹ کیتی سی اپنی، جیہدے کر کے پورا ایہہ مقبول ہوئے سی سارے پاسے۔ اس توں پہلاں جیہڑی ہیر چلدی ہوندی سی، اوہ دمودر دی چلدی ہوندی سی۔ اکبر بادشاہ دے ٹائم سی جیہڑی ہیر اوہناں نے لکھی سیگی۔ ہیر رانجھے دے قصے نوں ایہناں نے پہلی واری چھنداں چ اپنے راہیں پرویا۔
اسیں دھپ دے نال مر جانیاں وے۔
تے ہن اسیں چلدے آں دربار ਦੇ باہرلے پاسے تے تہانوں سارا دکھاؤنا۔ باہر ہیر گا رہے اے تے ہیر گائی ਜਾ ਰਹੀ اے تے اوہ آلا دوالا جنا کمال اے۔ اوہ سامنے والے پاسے بیٹھے ہیگے کچھ۔
سچ ہی دس مستانیاں تینوں۔
کیوں بھونا ਏ ਦੇਸ ਬੇਗਾਨਿਆਂ ਵੇ। ਕਿਸੇ ਦਿਨ ਭਾਬੀ ਬੋਲੀ ਮਾਰ ਆਈ। ਵਿੱਚ ਤਰਿੰਜਣਾਂ ਪਵੇ ਵਿਚਾਰ ਤੇਰੀ। ਹੋਵੇ ਜ਼ਿਕਰ ਤੇਰਾ ਚੱਕੀ ਹਾਨਿਆਂ ਵੇ। ਵਾਰਸ ਸ਼ਾਹ ਗੁਮਾਨ ਨਾ ਪਵੀਂ ਮੀਆਂ, ਐ ਵੇ ਹੀਰ ਦਿਆ ਮਾਲ ਖਜ਼ਾਨਿਆਂ ਵੇ।
ਲਓ ਵੀ, ਇਹ ਸੀ ਜਿਹੜਾ ਤੁਹਾਨੂੰ ਅੰਦਰੋਂ ਦਿਖਾਉਣਾ ਸੀਗਾ ਸਾਰਾ, ਤੇ ਹੁਣ ਸਫ਼ਰ ਆਪਣਾ ਅੱਗੇ ਵਧਾਈਏ। ਤੇ ਹੁਣ ਬਾਈ ਨਾਸਰ ਢਿੱਲੋਂ ਸਾਹਿਬ ਨੂੰ ਦੇਣੀ ਹੈ ਅਲਵਿਦਾ, ਤੇ ਨਦੀਮ ਸਾਹਿਬ ਨਾਲ ਹੁਣ ਅਸੀਂ ਅੱਗੇ ਸਫ਼ਰ ਕਰਨਾ ਗਾ। ਤੇ ਬਾਈ ਨਾਸਰ ਨੂੰ ਮਿਲਣਾ ਹੁਣ ਖੁਸ਼ੀ ਆਪਾਂ ਕਿੰਨੇ, 3-4 ਦਿਨ ਬਾਅਦ? 3-4 ਕੁ ਦਿਨ ਬਾਅਦ, ਚਾਰ
ਹਲੇ ਅਸੀਂ ਵਿਦਾ ਨਹੀਂ ਹੋ ਰਹੇ, ਇੱਥੇ ਹੀ ਆ।
4 ਜਾਂ 5 ਦਿਨ ਬਾਅਦ ਢਿੱਲੋਂ ਸਾਹਿਬ ਨੂੰ ਫਿਰ ਮਿਲਾਂਗੇ। ਅਬੀਰਾ ਖਾਨ ਨੂੰ ਹਜੇ ਵੀ ਨਹੀਂ ਮਿਲਣਾ ਅਸੀਂ। ਤੇ ਵੀਡੀਓ ਦੇਖਦੇ ਰਹੋ ਤੁਸੀਂ, ਤੁਸੀਂ ਦੇਖਦੇ ਰਹੋ, ਤੁਹਾਡੇ ਕੋਲ ਅਸੀਂ ਜਮਾਂ ਨਹੀਂ ਆਉਣਾ ਹੈ।
ਐਂਡ ਤੇ ਹੀ ਮਿਲਾਂਗੇ।
ਹੋਰ ਜਿੰਨੀਆਂ ਮਰਜ਼ੀ ਬਣਾ ਬਣਾ ਵੀਡੀਓ ਪਾਓ ਵੀ ਰਿਪਨ ਖੁਸ਼ੀ ਆਉਂਦੇ ਨਹੀਂ ਹੈਗੇ।
ਮੈਨੂੰ ਇੱਕ ਗੱਲ ਨਹੀਂ ਸਮਝ ਆਈ। ਮੈਂ ਕਿਹਾ ਉਦਾਂ ਤਾਂ ਸਾਡੇ ਸਬਸਕ੍ਰਾਈਬਰ ਇੰਨੇ ਵਧੀਆ ਨੇ, ਸਾਨੂੰ ਚੰਗੀ ਤਰ੍ਹਾਂ ਜਾਣਦੇ ਨੇ, ਪ੍ਰੈਂਕ ਨੂੰ ਇਹ ਸੀਰੀਅਸ ਲੈ ਗਿਆ। ਬੱਲੇ ਓ ਸ਼ੇਰੋ।
ਪ੍ਰੈਂਕ ਨੂੰ ਸੀਰੀਅਸ ਲੈ ਗਏ। ਤੇ ਹੁਣ ਕਸੂਰ ਜ਼ਿਲ੍ਹੇ ਦੇ ਨਾ ਜਿਹੜੇ ਪਿੰਡ ਆ, ਇੱਥੇ ਵੰਡ ਵੇਲੇ ਦੀਆਂ ਕੁਝ ਨਿਸ਼ਾਨੀਆਂ ਪਈਆਂ ਬਹੁਤ ਸਾਰੀਆਂ ਪੁਰਾਣੀਆਂ। ਤੇ ਇੱਥੇ ਜਿਹੜੇ ਪਿੰਡ ਆ ਨਾ, ਇੱਕ ਦਫਤੂ ਪਿੰਡ ਹੈ ਤੇ ਉਹਦੇ 'ਚ ਵੰਡ ਦੀਆਂ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਪਈਆਂ ਤੇ ਉਹ ਸਾਰਾ ਤੁਹਾਨੂੰ ਆਲਾ ਦੁਆਲਾ ਦਿਖਾਉਣਾ, ਇਸੇ ਕਰਕੇ ਕਸੂਰ ਜ਼ਿਲ੍ਹੇ 'ਚ ਅਸੀਂ ਹੁਣ ਜਾ ਰਹੇ ਹਾਂ।
ਨਦੀਮ ਵੀਰਾ ਕਹਿੰਦਾ ਹੁਣ ਕਸੂਰੋਂ ਕਸੂਰੀ ਹੋ ਜਾਵਾਂਗੇ।
ਹਾਂਜੀ, ਇਹ ਨਦੀਮ ਸਾਹਿਬ ਦੇ ਘਰ ਜਾਣਾ ਹੈ ਕਸੂਰ। ਨਦੀਮ ਸਾਹਿਬ, ਆ ਜਾਓ। ਤੇ ਹੁਣ ਆਪਾਂ ਇੱਥੋਂ ਜਾਣਾ ਹੈ ਲਾਹੌਰ।
ਹਾਂਜੀ।
ਲਾਹੌਰ ਤੋਂ ਜਾਣਾ ਹੈ ਕਸੂਰ।
ਕਸੂਰ।
ਠੀਕ ਹੈ, ਕਸੂਰ 'ਚ ਆਪਣਾ ਪਿੰਡ ਕਿਹੜਾ ਆਪਣਾ ਕਸੂਰ 'ਚ?
ਆਲਮੋਸਟ ਲਾਹੌਰ ਦੇ ਬਾਰਡਰ ਤੇ ਹੀ। ਆਜ਼ਮ ਆਬਾਦ।
ਆਜ਼ਮ ਆਬਾਦ, ਠੀਕ ਹੈ, ਆਜ਼ਮ ਆਬਾਦ ਪਿੰਡ ਦਾ ਨਾਮ ਹੈ, ਉੱਥੇ ਅਸੀਂ ਜਾਣਾ ਹੈ।
ਕੋਟ ਰਾਧਾ ਕ੍ਰਿਸ਼ਨ ਦੇ।
ਤੇ ਬਾਕੀ ਸਾਨੂੰ ਉਡੀਕ ਰਹੇ ਆ ਹੁਣ ਨਾਸਰ ਬਾਈ ਸਾਹਿਬ, ਤੇ ਉਹਨਾਂ ਕੋਲੇ ਚੱਲੀਏ, ਬਾਹਰ ਖੜੇ ਆ। ਚੰਗਾ ਬਾਈ ਨਾਸਰ ਸਿਆਂ, ਨਾਸਰਾ, ਨਾਸਰ ਸਿਆਂ, ਆੜੀ ਆਪਣੀ ਪੱਕੀ। ਮਿਲਦੇ ਆ 5 ਦਿਨਾਂ ਬਾਅਦ, ਐ ਪਹਿਲਾਂ ਹੀ ਕਰਤਾ। ਇਹ 3 ਦਿਨਾਂ ਬਾਅਦ, 3-4 ਦਿਨਾਂ ਬਾਅਦ ਫਿਰ ਮਿਲਾਂਗੇ। ਨਦੀਮ ਸਾਹਿਬ ਦੇ ਡੇਰੇ ਤੇ ਪਹੁੰਚ ਗਏ। ਨਦੀਮ ਸਾਹਿਬ, ਇਹ ਗੱਡੀ 'ਚ ਆਪਣਾ ਵਿਆਹ ਵਾਲੀ ਡੋਲੀ ਵਾਲੀ ਕੁੜੀ ਹੁੰਦੀ ਹੈ ਨਾ ਜਿਵੇਂ।
ਮੋਸਟ welcome, ਤੁਹਾਨੂੰ ਤਾਂ ਮਾਰਸ ਤੋਂ ਲਿਆਂਦਾ।
ایہہ غصے ہوئے پھردے آ بائی ساڈے نال۔
ایہناں دا پیار سی۔
اج کٹیو رپن نوں، نہیں کہ میں
ایہہ کہندے مساں قابو آیا ساڈے۔ ہن کی کریے جی، ساڈے کولے سماں گھٹ اے نا۔
کوئی شک نہیں۔
سماں ساڈے کولے گھٹ اے، ساریاں کولے 3-3، 4-4 دن رہنا، اتوں کچھ بندے ویڈیو پائی جاندے آ وی ساڈے کولے آؤندے نہیں، سانوں آئیں آ، آئیں آ، ہن کی کہہ سکدے آ، صحیح اے نا؟
جانا پینا۔
تے پہلاں ہن تہانوں ایتھے ڈیرے دے آلے دوالے گیڑا دکھا دئیے تھوڑا جیہا، فیر سامان ٹرانسفر کردے آں، فیر سفر اگے ودھاؤندے آں۔ چلو جی۔ ایہہ لہندے پنجاب دی زندگی اے جی ساری، دیکھو۔ تے ایں کھلے گھر بار ایہناں دے، پشو ہاں جی، ڈنگر پشو کھلا رکھدے آ۔
بہت ڈنگر پشو آ۔ گاں، مجھاں، بکری۔
گاواں، مجھاں، بکریاں، پشو ایہناں کول اینے کھلے ہوندے آ نا، تے بس پچھو نا۔ تے آہ دیکھو پشو کنے رکھے آ۔ اپنے تاں پنجاں ستاں گھراں نوں شریکے قبیلے نوں لا کے نہیں اینے پشو رکھدے اج کل۔
سارے پنڈ دے ہو جان گے اکٹھے تاں۔
تے دیکھو رکھدے وی آ کھلا پشو۔ بائی، ایتھے چوری چوری تاں نہیں ہوندے ہجے تہاڈے پشو؟ ہوندے آ چوری؟ چوری وی ہوندے آ؟
ویرے، چوری کرن ای آئے نیں۔ ڈنڈا لیاؤ اندروں چک کے۔
لو جی۔
دھیاں ہو چلیاں پرائیاں، پتہ نہیں۔
دھیاں کر چلیاں سرداری۔ خوشی، دیکھ کے چک لو سامان۔
لے مائی صاحب۔
دھیاں کر چلیاں سرداری، ندیم صاحب۔ صحیح اے۔
اوہناں دے تاں کولے جانا۔
کوئی نہیں، کوئی نہیں۔ حوصلہ دیو ناصر بائی نوں جا کے۔
آہ ساڈے شوز نیں۔
ادھا سامان ساڈا لاہور پیا اے، ادھا سامان ساڈا کھیتاں چ رلدا پھردا، گڈیاں چ دیکھو۔ تے ایں ایں سامان جاندا اے۔ خوشی، اندروں سارا سامان لے آیو دھیان نال۔
بس اک آہی۔
جدیں دے آئے آ نا، اودیں دا سامان ای۔
جیہڑا رہ گیا، رہ
نہ، نہ دھیے، رونا نہیں۔
ادھا اجے وقاص دے گھرے پیا، جیہدے گھرے جاندے آں ساਮਾਨ رکھ آؤندے آں، جیہدے گھرے جاندے آں ساਮਾਨ رکھ آؤندے آں۔ ہیں بئی، ایتھے وی چھڈ گیا۔
مہماناں نوں تسیں ٹرانسفر کری جاندے او۔
حوصلہ۔
میں تہانوں بہت یاد کروں گا۔
چلو، ایہہ ڈرامے جیہے نہ کر۔
آپاں فیر ملاں گے پرسوں انشاءاللہ۔
میں کہیا ایدھر۔ نہیں جی، نہیں، نہیں۔
چنگا جی، مہربانی۔
نہیں، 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 نہیں۔
نہیں۔
چلو، اللہ دی سپرد، اللہ دی سپرد۔ فیر ملدے آں 2-3 دن تک۔
3 دن بعد فیر ملاں گے۔
توں وی بائے بائے کر دے۔
آہ کھڑے نیں دونے بندے۔ ہن ہے نالے ہینڈ اوور کرن لگے، ہن ذمہ واری دیو پوری، کی کی گھماؤنا، کتھے کتھے لے کے جانا، کی کچھ۔
نا، گل روتا تے اوہ ہرندر بھلر آئے سی نا۔
ہاں جی۔
اوہ جیہڑا اوہناں نوں فون کرے نا، آہندا وی ایہہ ایہناں دا امپورٹ ایکسپورٹ دا کم اے۔
شغل میلے دی کوئی پلاننگ نہیں ہوندی۔
ہاں جی، شغل میلے the planning نہیں ہوندی، ایہہ ہو جانا ہوندا۔
ایہہ ہو جانا ہوندا۔
ایہہ ہن مال جیہڑا امپورٹ کیتا سی،
تہانوں پتا سی ایتھے آؤنا؟
نہیں پتا سی۔
کیوں بھائی؟
آئے، ایہہ شغل میلہ ہو گیا۔
انج ای چلدا سلسلہ۔
لو جی، ہن ندیم صاحب دے حوالے۔ بائی ناصر، چنگا جی۔ جی شکریہ، فیر ملدے آں ہے نا 2-3 دن بعد۔
اوکے جی، ست سری اکال جی۔
اسیں ایتھے ای رہاں گے اج۔
آ ہن اودھر جا پیا۔
کھیت ای رہنا سی، مجھاں مُجھاں چونے آں، کم کردے آں اوہدا۔
کم پورا کراؤنا۔
لو بئی، قصور دکھاتا تہانوں، قصور دکھاؤنا، سوری، بابا وارث شاہ جی دکھا دے۔ بیٹھو ندیم صاحب، بیٹھو، اگے لاؤ تسیں۔
ایہہ لہندے پنجاب والے مہمان نوازی بڑی کردے آ جی، پیر بھونجے نہیں لاؤن دیندے۔ سدھا سدھا ਪੰਜਾਬੀ ਚ دسیے، پیر بھونجے نہیں لاؤن دیندے۔ اک گڈی چوں لاہ لیندے آ، دوجی چ بٹھا لیندے آ۔ لو جی ندیم صاحب، ہن حکم تہاڈا چلوگا سارا۔ تسیں پہلاں ناصر بائی ہوناں دا چلدا سی، ہن تہاڈا حکم ہو گیا۔
نہیں، حکم کاہدا بھراوا؟
میں کہیا تسیں اودھروں چڑھنا سی، تسیں اودھروں چڑھنا سی۔
کدھروں چڑھنا سی آپاں؟ تے جیہڑے ندیم صاحب نیں نا، ایہناں نوں بوسکی لین دا بڑا ول اے۔ پچھلی واری وی خوشی نوں ایہہ نال گئے سی دواؤن۔ ندیم صاحب، بڑے جنے سانوں میسج کردے وی بوسکی لینی اے، بوسکی لینی اے۔ ہن جدے اسیں جاواں گے لاہور، شاپنگ کراں گے، اوتھے جلدی دساں گے۔ ایہہ پارکھو بندے، ایہناں نوں پھڑ لیو جدوں تسیں آ کے بوسکی لینی ہو۔
ضرور، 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 ضرور جی۔
ایہہ نا کار چ اک ویاہ دا کارڈ پیا سی، میں کہیا تہانوں کارڈ دکھا دئیے، ویاہ دکھا دئیے ایدھر دا، جے ویاہ دکھاؤنا تہانوں۔ تے ایدھر وی ورک رہندے آ، دیکھ لو، آہ حسن ورک، راشد علی ورک، اپنے والے ای آ سارے ورک، سندھو، سدھو۔ ایہہ ندیم صاحب وی اے جیہڑے سندھو نیں، سندھو نیں ایہہ۔ لو جی، اسیں پہنچ گئے لاہور تے مینوں تاں ایں سی کہ شام ہو جانی اے، پر ودھیا ਦਿਨ کھڑے پہنچ گئے ہجے اسیں۔ تے کافی ٹائم پیا ایتھے، تھوڑا ٹائم اسیں جاندے جاندے رکنا وی اے تے فیر اسیں قصور نوں جانا۔ جاندے ہوئے اج ہنیرا ہو جو ندیم صاحب دے جدوں تک گھرے پہنچاں گے، تے ولاگ وی اودوں پہلاں ای سماپت کرنا پینا سانوں۔ ایہہ دیکھو جی، اسیں لاہور لنگھی جاندے آں اس وقت تے بٹ ابیرا نوں نہیں مل کے جانا۔ ایہہ دیکھو Abeera Khan Lahore, ایہہ پرینک کیتا ایہناں نے۔ جیہڑا بندہ پرینک کرے اوہنوں جمے نہیں ملنا۔ ایہناں نے خوشی دی وچ ای رائے سی، مینوں نہیں پتا سی ایہدا، مینوں تاں ویڈیو پائی دا پتا لگیا۔ دیکھو ویڈیو پائی، نال لنک بھیجیا تے نال کی لکھیا؟
ਭੈਣੇ ਮੈਂ ਧਮਾਕਾ ਕਰ ਦਿੱਤਾ۔
آ اپر بھینے دھماکا کر ਦਿੱਤਾ ਵਾ لکھ کے وی دھماکا کرتا۔ سارے جنے سیریس لے گئے وی ابیرا ਨੂੰ نہیں ملن جا رہے، ابیرا ਨੂੰ کیوں نہیں مل رہے؟ تہاڈے چ خوشی پچھلی واری ملی، تہاڈے چ ہوا آ گئی، پتا نہیں کی کچھ بولدے رہے۔ تے آہ لاہور لنگھی جاندے آں ابیرا بھینے، ہن دیکھ لو، ہن مل کے نہیں جانا تہانوں۔
رس گئے۔
کہ رس گئے اسیں ہن، ہن تہانوں مناؤنا پینا ہیگا، کیونکہ ویڈیو پائی آ تسیں، مناؤنا پؤ ہن تہانوں۔ جی شکریہ، خوشی آ جاؤ۔ Thank you so much, thank you.
Lahore میں چاہنے والے مل گئے ہیں۔
Thank you. Hello وی لہندے ਪੰਜਾਬ والے ایں کردے آ سواگت جتھے وی جاندے آ۔ تے ایہناں دا قرض پتا نہیں اسیں کیہڑی عمرے موڑاں گے، ہیں۔ ایہہ بھائی جان، thank you so much. ایہہ کراچی توں آئے سپیشل ساڈے کر کے، ساڈے کر کے آئے سی۔
جی، جی۔
Thank you, thank you.
1200 kilometre travel کر کے آئے ہیں۔
اچھا، چلو، آ جاؤ، آ جاؤ، آ جاؤ۔ کوئی نہیں، اوتھے رکھدا اے۔
آپ کے جتنے بھی وہ جاننے والے ہیں نا، سب سے غائبانہ ہی۔
ہاں جی۔
ਓਹੋ। ਮੈਨੂੰ ਐਂ ਸੀ, ਮੈਂ ਕਿਹਾ ਟਲ ਜਾਣ ਜੇ, ਸਾਡਾ ਥੋੜ੍ਹਾ ਜਿਹਾ ਨਾ ਸ਼ਡਿਊਲ ਬਿਜ਼ੀ ਸੀਗਾ।
یہ مسز ہے میری۔
ਅੱਛਾ ਜੀ, ਅੱਛਾ। ਹੁਣ ਮੈਨੂੰ ਯਾਦ ਆ ਗਿਆ।
یہ بیٹی ہے میری یہ۔
ਅੱਛਾ, ਤੁਹਾਡੀ ਬੇਟੀ ਨੇ।
تیسرے نمبر کی ہے، اس سے ایک بڑا بیٹا ہے، اس سے بڑی ایک بیٹی ہے، وہ ڈاکٹر بن رہی ہے وہ۔
ਅੱਛਾ ਜੀ।
تو وہ ماشاءاللہ میری بھانجی ہیں، ان کی شادی ہو گئی ہے۔
ਅੱਛਾ ਜੀ।
یہ ادھر ہی ہوتی ہیں لاہور میں، اور وہ میرا بھانجا ہے اویس۔
ਅੱਛਾ ਜੀ।
ان کے گھر ہم لوگ آئے ہوئے ہیں، ان کا گھر ہے یہ۔
ਜੀ، ਜੀ, ਜੀ।
اویس کا۔ ہاں جی۔ یہ میری مسز کا نام عنبر ہے، یہ میری بہن کا نام ہے سرفراز۔
یہ میں ادھر ہی رہتی ہوں لاہور میں۔
ਅੱਛਾ ਜੀ।
کرکٹر بھی ہے نا سرفراز۔
ਹਾਂ ਜੀ, ਹਾਂ ਜੀ।
یہ وہی والا سرفراز نام ہے۔
ਅੱਛਾ, ਠੀਕ ਹੈ।
وہ بھی ہماری ڈاکٹر ہے۔
وہ ڈاکٹر ہے۔
ਵੈਸੇ ਸਾਡੀ ਗੱਲ ਹੋਈ ਸੀ, ਇਹਨਾਂ ਨੇ ਕਿਸੇ ਤੋਂ ਨੰਬਰ ਲੈ ਲਿਆ ਸੀਗਾ ਤੇ ਮੈਂ ਉਹਨੂੰ ਭਾਈ ਨੂੰ ਗਾਲਾਂ ਵੀ ਕੱਢਦਾ, ਮੇਰੇ ਦੋਸਤ ਨੂੰ, ਜਿਨ੍ਹਾਂ ਨੇ ਨੰਬਰ ਮੇਰਾ ਲੀਕ ਕੀਤਾ ਸੀਗਾ। ਪਰ ਚਲੋ ਖੈਰ ਖਿਦਮਤ ਨਾਲ ਹੁਣ ਮਿਲੇ ਆ ਤੇ ਇਹਨਾਂ ਨੇ ਫੇਰ ਮੈਸੇਜ ਕੀਤਾ। ਦੇਖ ਲਓ, ਸਪੈਸ਼ਲ ਕਰਾਚੀ ਤੋਂ ਕਿੰਨੀ ਦੂਰ ਪੈ ਜਾਂਦਾ?
تقریباً 1250 کلومیٹر۔
1250 ਕਿਲੋਮੀਟਰ ਪੈਂਦਾ ਇੱਥੋਂ ਕਰਾਚੀ ਤੇ ਲਾਹੌਰ ਆਏ ਆ ਮਿਲਣ ਦੇ ਲਈ। ਸਾਨੂੰ ਰਸਤੇ 'ਚ ਘੇਰ ਲਿਆ, ਕਹਿੰਦੇ ਲੰਘਣ ਨਹੀਂ ਦੇਣਾ ਤੁਹਾਨੂੰ। ਤੇ ਲਹਿੰਦੇ ਵਾਲੇ ਯਾਰ ਇੰਨਾ ਪਿਆਰ ਕਰਦੇ ਆ ਸੱਚੀ, ਅਸੀਂ ਸੋਚ ਕੇ ਨਹੀਂ ਤੁਰੇ ਸੀਗੇ। ਤੇ ਜਦੋਂ ਅਨਨੋਨ ਹੁੰਦੇ ਉਦੋਂ ਇਹਨਾਂ ਨੇ ਇੱਕ ਵਾਰੀ ਮੈਨੂੰ WhatsApp ਤੇ ਮੈਸੇਜ ਵੀ ਛੱਡਿਆ ਸੀਗਾ। ਤੇ ਤੁਹਾਨੂੰ ਪਤਾ ਇੰਡੀਆ ਦੇ ਨੰਬਰ ਤੇ ਨਾ ਪਾਕਿਸਤਾਨ ਦਾ ਮੈਸੇਜ ਆ ਗਿਆ, ਵੈਸੇ ਹੀ ਬੰਦਾ ਡਰ ਜਾਂਦਾ ਵੀ ਆਹ ਕਿਹਦਾ ਆ ਗਿਆ। ਤੇ ਉਦੋਂ ਇੰਨੀ ਮੋਹ ਮੁਹੱਬਤ ਨਹੀਂ, ਉਹਨਾਂ ਦਾ ਨੰਬਰ ਵੀ ਰੱਖ ਲਿਆ। ਹਾਂਜੀ, ਹੁਣ ਜੀ ਸਦਕੇ। ਹੁਣ ਇਹ ਵੀਡੀਓ ਗਵਾਹ ਰਹੂਗੀ, ਕਰਾਚੀ ਦਾ ਵੀਜ਼ਾ ਵੀ ਇਹਨਾਂ ਨੇ ਲਵਾ ਕੇ ਦੇਣਾ ਆਪਾਂ ਨੂੰ। ਕਰਾਚੀ ਘੁੰਮਾਂਗੇ ਹੁਣ ਜੀ।
بالکل، انشاءاللہ آپ آئیں کراچی۔
ਸ਼ੁਕਰੀਆ।
بالکل، انشاءاللہ گھمائیں گے آپ کو۔
ਚਲੋ, ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਲਓ ਜੀ, ਡਿਨਰ ਦੀ ਹੋ ਗਈ ਤਿਆਰੀ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿੰਨਾ ਅਸੀਂ ਕਰ ਸਕਦੇ ਹੋਈਏ ਓਨਾ ਧੰਨਵਾਦ ਤੁਹਾਡਾ। ਖਾਣਾ ਤਾਂ ਅਸੀਂ ਥੋੜ੍ਹਾ ਥੋੜ੍ਹਾ ਹੀ ਹੈ, ਪਰ ਹਾਜ਼ਰੀ ਤੁਹਾਡੀ ਲੱਗੀ ਹੈ। ਇਹ ਖਾਣੇ ਦਾਣੇ ਜਿਹੜੇ ਲਾਏ ਆ ਇਹਨਾਂ ਨੇ, ਪੰਜਾਬ ਵਾਲੇ ਲਾਏ ਆ ਸਾਰੇ। ਤੇ ਇਹ ਦੇਖੋ ਸਰ੍ਹੋਂ ਦਾ ਸਾਗ। ਵੈਸੇ ਰਹਿੰਦੇ ਦੂਰ ਆ ਆਪਣੇ ਤੋਂ ਥੋੜ੍ਹਾ ਜਿਹਾ ਬੰਦੇ, ਪਰ ਹੈ ਇਹ ਪੰਜਾਬੀ ਨੇ। ਕਿੱਥੋਂ ਦੇ ਹੋ ਬੇਸਿਕਲੀ ਤੁਸੀਂ?
ہم لوگ ویسے امرتسر کے ہیں۔
ਅੰਮ੍ਰਿਤਸਰ ਤੋਂ। ਕਦੋਂ ਆਏ ਇੱਧਰ?
مطلب میں تو بائی برتھ کراچی کا ہوں، پر والد صاحب جو ہے نا 47 میں مائیگریٹ۔
ਵੰਡ ਵੇਲੇ ਹੀ ਆਏ ਆ। ਵੰਡ ਵੇਲੇ ਇਹ ਕਰਾਚੀ ਸ਼ਿਫਟ ਹੋ ਗਏ ਸੀਗੇ ਅੰਮ੍ਰਿਤਸਰੋਂ। ਤੇ ਸਾਗ ਦੀ ਮੁਹੱਬਤ ਫਿਰ ਪੰਜਾਬੀਆਂ ਨਾਲ ਰਹਿੰਦੀ ਹੈ, ਦੂਰ ਭਾਵੇਂ ਜਿੰਨਾ ਮਰਜ਼ੀ, ਭਾਵੇਂ ਕਰਾਚੀ ਕੀ ਜਾਂ ਭਾਵੇਂ ਇੰਗਲੈਂਡ ਵਗ ਜਾਣ, ਅਮਰੀਕਾ ਵਗ ਜਾਣ, ਜਿੱਥੇ ਮਰਜ਼ੀ ਪਹੁੰਚ ਜਾਣ। ਲਓ ਹੁਣ ਖਾਣਾ ਦਾਣਾ ਖਾ ਲਈਏ ਆਪਾਂ। ਇੱਕ ਚ ਹੀ ਖਾ ਲਾਂਗੇ।
Thank you.
ਇਹ ਭਾਜੀ ਧੱਕਾ ਜੀ, ਇਹ ਭਾਜੀ ਹੋਣੀ ਧੱਕਾ ਕਰਨ ਲੱਗੇ। ਦੇਖ ਲਓ, ਰੋਟੀ ਖਾ ਲਈ ਤੇ ਹੁਣ ਸਾਡਾ ਜਾਣ ਦਾ ਟਾਈਮ ਸੀਗਾ ਤੇ ਇਹ ਧੱਕਾ ਜੀ।
ये XL है, ये वाला XL है।
لارج، یہ لارج۔
ਮੈਨੂੰ ਪਤਾ ਕਿਹੜੀ ਗੱਲ ਦੀ ਫਿਕਰ ਐ, ਮੈਨੂੰ ਇਹ ਨਹੀਂ ਪਤਾ ਕਸਟਮਰ ਵਾਲੇ ਨਾ ਲੰਘਣ ਦੇਣ ਸਾਡੇ, ਸਾਰਾ ਕੁਝ ਉਹੀ ਨਾ ਰੱਖ ਲੈਣ।
یہ والا۔
ਇੰਨਾ ਮੋਹ ਮੁਹੱਬਤ, ਇੰਨਾ ਪਿਆਰ ਲਹਿੰਦੇ ਪੰਜਾਬ ਤੋਂ ਮੇਰੇ। ਸ਼ੁਕਰੀਆ ਜੀ। ਐਨੀ how, ਵੈਸੇ ਇਹਦੀ ਜ਼ਰੂਰਤ ਨਹੀਂ ਸੀ, ਤੁਹਾਨੂੰ ਸੱਚੀ ਗੱਲ, ਸਹੀ ਗੱਲ ਦੱਸਾਂ।
ਮੈਨੂੰ ਲੱਗਦਾ ਸੱਚੀ ਕਸਟਮਰਾਂ ਨੇ ਜਾਣ ਨਹੀਂ ਦੇਣਾ ਆਪਾਂ।
ਇਹਦੀ ਕੋਈ ਜ਼ਰੂਰਤ ਨਹੀਂ ਸੀ ਸੱਚੀ।
آپ کی محبت ہے، آپ کا پیار ہے۔
ਹਾਂਜੀ ਨਾਸਰ ਸਾਹਿਬ।
ਜ਼ਰੂਰ ਪਾਣਾ, ਠੀਕ ਆ। ਔਰ ਇਹ ਜਿਹੜਾ ਪਰਸ ਹੈਗਾ, ਚਲੋ।
تو یہ ہمارا
ਇਹਨਾਂ ਦਾ ਬੈਗ ਦਾ ਕੰਮ ਹੈ ਨਾ, ਬੈਗਸ ਵਾਲਾ ਦਾ। ਤੇ ਇਹਨਾਂ ਦੇ ਤਰਫੋਂ ਬੈਗ ਹੈਗਾ ਤੇ ਸਾਡਾ ਕੱਪੜਿਆਂ ਦਾ ਕੰਮ ਹੈ ਤੇ ਅਸੀਂ ਕੱਪੜੇ ਤੁਹਾਨੂੰ ਦਿੱਤੇ ਨੇ।
ਜਿਨ੍ਹਾਂ ਜਿਨ੍ਹਾਂ ਦਾ ਜਿਹੜਾ ਜਿਹੜਾ ਕੰਮ ਹੈ, ਉਹਨਾਂ ਨੇ ਉਹ ਆਪਣੀ ਆਪਣੀ ਚੀਜ਼ ਦੇ ਦਿੱਤੀ।
ਅਸੀਂ ਆਪਣੀ ਸੌਗਾਤ ਦਿੱਤੀ ਆ ਤੁਹਾਨੂੰ।
ਸ਼ੁਕਰੀਆ ਜੀ, ਮਿਹਰਬਾਨੀ।
ਤੁਹਾਡਾ ਗੱਡੀ 'ਚ ਰਖਵਾ ਦਿੰਦੇ ਨੇ।
ਹਾਂਜੀ, ਕਾਰ 'ਚ।
ਹਾਂ, ਇਹ ਨਿਮਕੋ ਹੈ, ਕਰਾਚੀ ਤੋਂ ਆਈ।
کراچی سے آئی ہے یہ۔
ਚਲੋ, ਕਰਾਚੀ ਦਾ ਰਿਪਨ।
ਆਹ ਕਰਾਚੀ ਵਾਲੀ ਚੀਜ਼ ਦਿਖਾ ਦਿਓ, ਲਓ। ਆਹ ਕਰਾਚੀ ਤੋਂ ਚੱਲ ਕੇ ਆਈ ਹੈ ਸਪੈਸ਼ਲ ਸਾਡੇ ਲਈ। ਇਹਨੂੰ ਅਸੀਂ ਪਿੰਡ ਲੈ ਕੇ ਜਾਵਾਂਗੇ। ਰੱਖਿਓ।
اس میں ایکسٹرا لارج ان کا۔
ਜੀ ਜੀ, ਜ਼ਰੂਰ ਜ਼ਰੂਰ ਪਹੁੰਚ ਜਾਏਗਾ। ਸੋ ਇਹਨਾਂ ਦਾ ਇੱਕ ਵਾਰ ਫੇਰ thank you ਜੀ ਸਾਰੀ ਫੈਮਿਲੀ ਦਾ, ਤੇ ਲਾਈਫ ਟਾਈਮ ਤੁਹਾਨੂੰ ਯਾਦ ਰੱਖਾਂਗੇ ਅਸੀਂ। Thank you so ਮੱਚ ਤੁਹਾਡਾ, ਤੁਸੀਂ ਇੰਨਾ ਸਾਡਾ welcome ਕੀਤਾ। ਤੇ ਹਾਂਜੀ, thank you.
اتنا قیمتی ٹائم نکال کے۔
ਤੇ ਜੇ ਸਾਡੇ ਕੋਲ ਟਾਈਮ ਹੁੰਦਾ, ਅਸੀਂ ਹੋਰ ਵੀ ਟਾਈਮ ਦਿੰਦੇ, ਉਹ ਸਾਡੀ ਮਜਬੂਰੀ ਹੈ। ਤੇ ਅਸੀਂ ਲਾਇਲਪੁਰ ਤੋਂ ਪਹੁੰਚ ਗਏ ਹੁਣ ਲਾਹੌਰ, ਤੇ ਲਾਹੌਰ ਤੱਕ ਹੀ ਆਪਣਾ ਇਹ ਸਫ਼ਰ ਸੀਗਾ ਤੇ ਇੱਥੇ ਹੀ ਅੱਜ ਦਾ ਆਪਣਾ ਇਹ ਵਲੌਗ ਸਮਾਪਤ ਕਰਦੇ ਆਂ। ਤੇ ਇਹ ਤੋਂ ਬਾਅਦ ਜਾਣਾ ਹੁਣ ਨਦੀਮ ਸਾਹਿਬ ਦੇ ਘਰ, ਤੇ ਕੱਲ੍ਹ ਨੂੰ ਨਦੀਮ ਸਾਹਿਬ ਦੇ ਘਰ ਤੋਂ ਜਾਂ ਇਹਨਾਂ ਦੇ ਖੇਤਾਂ ਤੋਂ, ਪਿੰਡਾਂ ਤੋਂ ਤੁਹਾਡੇ ਕੋਲ ਵਲੌਗ ਪਹੁੰਚਦੇ ਰਹਿਣਗੇ। ਲਾਹੌਰ ਤਾਂ ਅਸੀਂ ਪਾਸ ਕਰਨਾ ਸੀ, ਸਿਰਫ ਇਹਨਾਂ ਨੂੰ ਮਿਲਣਾ ਸੀਗਾ। ਤੇ ਮਿਲਦੇ ਆਂ ਨਵੇਂ ਵਲੌਗਸ, ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਹੈਲੋ।
ਹਾਂਜੀ, ਕਿਵੇਂ ਹੋ?
ਹਾਂਜੀ।
ਬੜੀਆਂ ਸਾਡੀਆਂ ਵੀਡੀਓ ਚੱਲ ਰਹੀਆਂ।
ਹੈਂ, ਚੱਲ ਗਈਆਂ ਵਾਕਈ?
ਹਾਂਜੀ। ਤੇ ਮੈਂ ਤੁਹਾਨੂੰ ਦੱਸਣਾ ਸੀ, ਅਸੀਂ ਲਾਹੌਰ ਲੰਘ ਰਹੇ ਆਂ ਤੇ ਪਰ ਫੇਰ ਤੁਹਾਨੂੰ ਮਿਲਣਾ ਨਹੀਂ, ਇਸੇ ਕਰਕੇ ਅਸੀਂ।
ਤੇ ਲਾਹੌਰ ਲੰਘ ਰਹੇ ਆ ਮਤਲਬ?
ਅਸੀਂ ਤੁਹਾਡੇ ਘਰ ਨਹੀਂ ਆਉਣਾ।
ਕਿਉਂ?
ਅਸੀਂ ਨਾ ਇੱਕ ਧਮਾਕਾ ਕਰਨਾ ਵਾ, ਜਿਵੇਂ ਤੁਸੀਂ ਧਮਾਕਾ ਕੀਤਾ ਨਾ, ਹੁਣ ਅਸੀਂ ਧਮਾਕਾ ਕਰਨਾ ਵਾ ਇੱਕ।
ਉਹ ਧਮਾਕਾ ਬਹੁਤ ਭਾਰੀ ਪਿਆ, ਮੈਨੂੰ ਲੱਗਦਾ ਮੇਰੇ ਤੇ ਹੀ ਪਿਆ ਵਾ, ਨਾ ਕਰੋ।
ਹੁਣ ਤੁਹਾਡੇ ਤੇ ਪੈਣਾ ਵਾ। ਮੈਂ ਤੁਹਾਡੀ ਰਿਕਾਰਡਿੰਗ ਵੀ ਕਰ ਰਿਹਾ, ਮੈਂ ਤੁਹਾਨੂੰ ਇਹ ਦੱਸਦਾ।
ਹਾਏ ਰੱਬਾ।
ਤੇ
ਨਾ ਕੋਈ ਧਮਾਕਾ ਨਾ ਕਰਿਓ, ਉਹ ਤੁਹਾਡੇ ਤੇ ਨਹੀਂ ਹੋਇਆ, ਮੈਨੂੰ ਇੰਜ ਲੱਗਦਾ ਮੇਰੇ ਤੇ ਹੀ ਹੋਇਆ।
ਚਲੋ, ਉਹ ਤਾਂ ਹੁਣ ਰੱਬ ਰਾਖਾ, ਦੇਖਿਓ ਅੱਜ ਦੇ ਵਲੌਗ ਦੇ ਕਮੈਂਟ ਦੇਖ ਲਿਓ ਫਿਰ, ਠੀਕ ਐ?
ਹਾਏ ਰੱਬਾ, ਕਰ ਦਿਓ ਧਮਾਕਾ ਤੁਸੀਂ ਵੀ।
<laughs> ਆਵਾਂਗੇ ਜਲਦੀ ਫਿਰ ਤੁਹਾਡੇ ਕੋਲ, ਠੀਕ ਐ?
ਠੀਕ ਹੋ ਗਿਆ ਜੀ, ਠੀਕ ਹੋ ਗਿਆ।
ਹਾਂ, ਬਾਕੀ ਮੈਂ ਬੈਠਾ ਸੀ ਕਿਤੇ, ਰੁਕ ਕੇ ਕਰਦਾ ਫਿਰ ਫੋਨ।
ਓਕੇ।
Okay, okay.
ਠੀਕ ਹੋ ਗਿਆ।